ਹਾਂਜੀ ਦੋਸਤੋ, ਅੱਜ ਇਹ ਸਾਡੀ ਫਿੰਚ ਪਿੰਜਰੇ ਚੋਂ ਬਾਹਰ ਆ ਗਈ। ਮੈਂ ਦਾਣੇ ਪਾਉਣ ਲੱਗਿਆ, ਪਾਣੀ ਰੱਖਣ ਲੱਗਿਆ ਤੇ ਇਹ ਪਿੰਜਰੇ ਚੋਂ ਬਾਹਰ ਨਿਕਲ ਗਈ। ਆ ਦੇਖੋ, ਆ ਬੈਠੀ ਤੇ ਆਈ ਆ ਪਾਣੀ। ਉਹ ਪਿੰਜਰੇ ਦੇ ਨੇੜੇ ਤੇੜੇ ਤੁਰੀ ਫਿਰਦੀ ਆ। ਉਹਨੂੰ ਭੁਲੇਖਾ ਪਹਿਲਾਂ ਇਹਨਾਂ ਇਸ ਪਿੰਜਰੇ ਵਿੱਚ ਰੱਖੀਆਂ ਸੀਗੀਆਂ, ਹੁਣ ਇਹ ਉੱਪਰ ਰੱਖੀਆਂ ਹੋਈਆਂ ਫਿੰਚ, ਤੇ ਇਸ ਪਿੰਜਰੇ ਵਿੱਚੋਂ ਨਿਕਲੀ ਬਾਹਰ। ਇਸ ਪਿੰਜਰੇ ਦੇ ਆਲੇ ਦੁਆਲੇ ਤੁਰੀ ਫਿਰਦੀ ਹੈ ਭੁਲੇਖੇ ਨਾਲ, ਤੇ ਨਿਕਲੀ ਉੱਪਰਲੇ ਪਿੰਜਰੇ ਚੋਂ। ਸਾਡੇ ਇਸ ਪਿੰਜਰੇ ਵਿੱਚੋਂ ਬਾਹਰ ਨਿਕਲੀ। ਆਹ ਦੇਖੋ, ਇਹਦੇ ਵਿੱਚੋਂ, ਇਹ ਵਿੱਚੋਂ ਬਾਹਰ ਨਿਕਲ ਗਈ। ਸਵੇਰ ਦੀ ਨਿਕਲੀ ਵੀ ਆ, ਸਵੇਰ ਦੀ ਤੁਰੀ ਫਿਰਦੀ। ਤੇ ਹੁਣ ਉਹ ਥੱਲੇ ਸੜਲੇ ਪਿੰਜਰੇ ਕੋਲ, ਉਹਦੇ ਆਸੇ ਪਾਸੇ ਤੁਰੀ ਫਿਰਦੀ ਆ। ਇਹਦੇ ਵਿੱਚੋਂ ਨਿਕਲੇ ਤੇ ਜੈਬਰਾ ਫੰਚ ਰੱਖੀਆਂ ਨੇ। ਇਹ ਮਾਸਟਰ ਕੇਜ ਇਹਦੇ ਵਿੱਚੋਂ ਨਿਕਲ ਗਈ। ਕੋਸ਼ਿਸ਼ ਕਰਦੇ ਫੜਨ ਦੀ, ਜੇ ਫੜੀ ਗਈ ਤਾਂ, ਜੇ ਆਸੇ ਪਾਸੇ ਚਲੀ ਗਈ ਫਿਰ ਕੁਝ ਕਹਿ ਨਹੀਂ ਸਕਦੇ। ਕੋਸ਼ਿਸ਼ ਕਰਦੇ, ਇੱਕ ਥਾਂ ਤੇ ਟਿਕੀ ਬੈਠੀ ਆ। ਆਹ ਥੱਲੇ ਚੱਲ ਕੇ ਵੇਹਨੇ ਆ, ਕੋਸ਼ਿਸ਼ ਕਰਦੇ ਫੜਨ ਦੀ। ਆਹ ਬੈਠੀ ਆ ਦੋਸਤੋ, ਫੜਨ ਦੀ ਕੋਸ਼ਿਸ਼ ਕਰਦੇ ਇਹਨੂੰ ਕਿਸ ਤਰ੍ਹਾਂ ਫੜੀ ਜਾਊਗੀ, ਕਿਉਂਕਿ ਛੋਟੀ ਬਹੁਤ ਆ, ਫੁਰਤੀਲੀ ਬਹੁਤ ਆ। ਹੁਣ ਕੋਸ਼ਿਸ਼ ਕਰਦੇ, ਸਵੇਰ ਦੀ ਨਿਕਲੀ, ਪਾਣੀ ਰੱਖ ਕੇ ਵੇਹਨੇ, ਜੇ ਪਾਣੀ ਦੇ ਨਾਲ ਥੱਲੇ ਆ ਜਾਏ ਤਾਂ। ਇਹ ਮੁਸ਼ਕਲ ਆ ਫੜਨੀ, 100 ਚੋਂ 20% ਕੁ ਆਸ ਹੈਗੀ ਫੜਨ ਦੀ। ਗਾਂਹ ਦੇਖੋ, ਖਾਣ ਨੂੰ ਮੰਗਦਾ ਪਿਆ। ਬਸ ਇਹ ਤਾਂ ਇਹਨੂੰ ਕੁਛ ਖਵਾਇਆ ਨਹੀਂ ਗਿਆ, ਬਸ ਇਹਨੂੰ ਫੜਨ ਤੇ ਤੁਰੇ ਹੋਏ ਆ ਅਸੀਂ, ਇਹਨੂੰ ਫੜਨ ਤੇ ਲੱਗੇ ਹੋਏ ਆ। ਵੇਹਨੇ ਆ ਕਿ ਪਾਣੀ ਲਿਆਂਦਾ ਵਾ, ਜੇ ਪਾਣੀ ਵੇਖ ਕੇ ਆ ਜੇ ਤਾਂ। ਹਾਂਜੀ ਦੋਸਤੋ, ਫਿੰਚ ਦੇ ਚੱਕਰ ਸਾਡਾ ਅੱਜ ਮਿੱਠੂ ਵੀ ਸਵੇਰ ਦਾ ਭੁੱਖਾ। ਇਹਨੂੰ ਅਸੀਂ ਖਾਣ ਨੂੰ ਪਹਿਲਾਂ ਭਿੱਜੇ ਹੋਏ ਛੋਲੇ ਤੇ ਭਿੱਜੀ ਹੋਈ ਦਾਲ ਖਵਾਉਂਦੇ ਆ। ਇਹ ਬੜੇ ਚਾਅ ਨਾਲ ਖਾਂਦਾ ਹੈ। ਲੈ, ਇਹਦਾ ਹੱਥ ਤੇ ਬਹਿ ਗਿਆ। ਲੈ ਵੀ ਮਿੱਠੂ, ਇੰਨਾ ਟਾਈਮ ਹੈ ਨੀਗਾ, ਇੱਥੇ ਰੱਖ ਲੈਂਦੇ ਹਾਂ। ਇੱਥੇ ਬਹਿ ਪਲੇਟ ਤੇ, ਇੱਥੇ ਬਹਿ ਕੇ ਖਾ। ਹਾਂ, ਕਹਿੰਦਾ ਹੱਥ ਨਾਲ, ਹੱਥ ਦੇ ਖਾਣੇ ਆ। ਇਹਦਾ ਕਹਿੰਦਾ ਹੱਥ ਤੇ, ਕਿਉਂ ਹੱਥ ਤੇ ਗਿੱਝਾ ਹੋਇਆ ਇਹ, ਥੱਲੇ ਘੱਟ ਹੀ ਖਾਂਦਾ, ਇਹ ਹੱਥ ਤੇ ਖਾਂਦਾ ਵਾ।
ਇਹਨੂੰ ਬਹਾਉਂਦੇ ਆ ਥੱਲੇ। ਲੈ ਵੀ ਭਗਤਾ, ਤੂੰ ਇੱਥੇ ਬਹਿ ਕੇ ਖਾ, ਥੱਲੇ ਬਹਿ, ਇੱਥੇ ਬਹਿ ਖਾ, ਲੈ ਖਾ ਲਾ, ਖਾ ਲਾ, ਖਾ ਲਾ। ਆ ਸਵੇਰ ਦਾ ਇਹ ਵੀ ਭੁੱਖਾ ਵਾ। ਹਾਂਜੀ ਦੋਸਤੋ, ਬਹੁਤ ਕੋਸ਼ਿਸ਼ ਕੀਤੀ ਫੜਨ ਦੀ, ਇੱਥੇ ਬਹਿ ਗਈ ਆ ਕੇ, ਫਿਰ ਫੜੀ ਨਹੀਂ ਗਈ। ਗੇੜਾ ਜਿਹਾ ਕੱਢ ਕੇ ਫਿਰ ਮੁੜ ਆਈ ਆ। ਪਹਿਲਾਂ ਇੱਥੇ ਬੈਠੀ ਸੀ ਇਹ ਜਗ੍ਹਾ 'ਤੇ, ਤੇ ਉੱਧਰ ਦੀ ਘੋੜੀ ਲਾ ਕੇ ਬਾਰੀ ਦੇ ਪਰਲੇ ਪਾਸੇ ਦੀ ਫੜਨ ਲੱਗੇ, ਪਰ ਫੜੀ ਨਹੀਂ ਗਈ। ਹੁਣ ਇੱਥੇ ਬਹਿ ਗਈ ਉੱਡ ਕੇ ਉੱਥੋਂ ਆ ਕੇ। ਇੱਧਰ ਸਾਰਾ ਗੇੜਾ ਗੂੜਾ ਕੱਢ ਕੇ ਆ ਕੇ ਫਿਰ ਇੱਥੇ ਆ ਕੇ ਬਹਿ ਗਈ। ਮੇਰਾ ਖਿਆਲ ਹੁਣ ਇਸੇ ਤਰ੍ਹਾਂ ਵੀ ਰਾਤ ਨੂੰ ਜਦੋਂ ਥੋੜ੍ਹਾ ਹਨੇਰਾ ਹੋਊਗਾ ਤਾਂ ਉਦੋਂ ਫੜੀ। ਹਾਂਜੀ ਦੋਸਤੋ, ਇੱਥੋਂ ਵੀ ਉੱਡ ਖੜੀ, ਇੱਥੋਂ ਉੱਡ ਕੇ ਬਾਹਰ ਨੂੰ ਚਲੀ ਗਈ। ਆ ਤੁਹਾਨੂੰ ਦਿਖਾਵਾਂ ਕਿੱਥੇ ਬੈਠੀ ਆ। ਇੱਥੇ ਆ ਕੇ ਬਹਿ ਗਈ। ਆਹ ਦੇਖੋ, ਇੱਥੇ ਬੈਠੀ ਆ, ਆਹ ਨੁੱਕਰ ਤੇ ਬੈਠੀ। ਇੱਥੋਂ ਫੜਨ ਦੀ ਕੋਸ਼ਿਸ਼ ਕਰਦੇ ਆ, ਫੜੀ ਗਈ ਤਾਂ ਫੜ ਕੇ ਵੇਖਦੇ ਆ, ਪਰ ਫੁਰਤੀਲੀ ਬਹੁਤ ਆ ਦੋਸਤੋ। ਹਾਂਜੀ ਦੋਸਤੋ, ਹਾਂਜੀ ਦੋਸਤੋ, ਫਾਈਨਲੀ ਫੜ ਲਈ। ਬਹੁਤ ਔਖੀ ਫੜੀ ਆ, ਬਹੁਤ ਦੂਰੋਂ ਫੜ ਕੇ ਲਿਆਂਦੀ, ਪਰ ਹੱਥ 'ਚ ਆ ਗਈ। ਹੁਣ ਤਾਂ ਕਰਦੇ ਆ ਰਿਲੀਜ਼ ਇਹਦੇ ਪਿੰਜਰੇ 'ਚ, ਪਾਣੀ ਪੂਣੀ ਪੀ ਲੂਗੀ। ਹੰਭੀ ਪਈ ਆ ਬਹੁਤ ਜ਼ਿਆਦਾ, ਉੱਡੀ ਬਹੁਤ ਆ। ਤੇ ਫਾਈਨਲੀ ਹੱਥ ਆ ਗਈ, ਪਰ ਮੈਨੂੰ ਨਹੀਂ ਲੱਗਦਾ ਸੀ ਵੀ ਹੱਥ ਆਊਗੀ ਇਹ, ਪਰ ਇਹ ਹੱਥ ਆ ਗਈ ਆ। ਹੁਣ ਹਜੇ ਵੀ ਹੱਥ ਚੋਂ ਨਿਕਲਦੀ ਆ, ਵੀ ਮਸਾਂ ਫੜੀ ਗਈ। ਤੇ ਤਰਨਪ੍ਰੀਤ ਵੀ ਵੇਖੋ, ਤਰਨਪ੍ਰੀਤ ਵੇਂਹਦਾ ਵਾ, ਕਹਿੰਦਾ ਮੈਂ ਹੱਥ ਲਾ ਕੇ ਵੇਖਣਾ। ਚਲੋ ਇਹਨੂੰ ਤਾਂ ਵਾਲੇ ਪਿੰਜਰੇ 'ਚ ਜਾ ਕੇ ਰਿਲੀਜ਼ ਕਰਦੇ ਆ। ਹਾਂਜੀ ਦੋਸਤੋ, ਆ ਜਾਓ, ਇਹਨੂੰ ਕਰਦੇ ਆ ਰਿਲੀਜ਼। ਉਹ ਬੈਠੀ ਸਾਰੀਆਂ ਫਿੰਚ, ਤੇ ਆਪਾਂ ਇਹਨੂੰ ਵੀ ਕਰ ਦਿੰਦੇ ਇਹਦੇ ਵਿੱਚ ਰਿਲੀਜ਼, ਤੇ ਬਚਾ ਕੇ ਨਿਕਲ ਨਾ ਜਾਏ, ਫਿਰ ਨਾ ਨਿਕਲ ਜੇ। ਉਹ ਗਈ, ਬੈਠ ਗਈ। ਹੁਣ ਇਹਨੂੰ ਤਾਂ ਪਤਾ ਨਹੀਂ ਕਿੱਧਰ ਚਲੀ ਗਈ, ਕੌਣ ਆ, ਪਛਾਣ ਨਹੀਂ ਹੋਣੀ ਹੁਣ। ਤੇ ਇੱਧਰ ਬੈਠੇ ਸਾਡੇ ਛੋਟੇ ਛੋਟੇ ਬੱਚੇ। ਆਹ ਹੁਣ ਇੱਥੇ ਜਾਲੀ ਲਾ ਦਿੱਤੀ ਹੈ ਇਸ ਤਰ੍ਹਾਂ। ਪਹਿਲਾਂ ਇੱਥੋਂ ਨਿਕਲਦੀਆਂ ਸੀ ਬਾਹਰ, ਜਾਲੀ ਸਾਡੀ ਬਾਰੀ ਵੱਡੀ ਆ, ਇੱਥੋਂ ਨਿਕਲਦੀਆਂ ਸੀ। ਹੁਣ ਉਹ ਬੈਠੀਆਂ ਸਾਰੀਆਂ ਫਿੰਚ। ਅੱਜ ਇਹਨਾਂ ਦੀਆਂ ਮਟਕੀਆਂ ਲਾਵਾਂਗੇ, ਉਹ ਵੀ ਅਪਡੇਟ ਤੁਹਾਨੂੰ ਦੇਵਾਂਗੇ ਫਿਰ ਮਟਕੀਆਂ ਲਾਈਆਂ। ਇਹਨਾਂ ਨੂੰ ਥੱਲੇ ਪਿੰਜਰੇ ਤੋਂ ਸ਼ਿਫਟ ਕੀਤਾ। ਇੱਥੇ ਕਾਕਟਲ ਸੀ ਪਹਿਲਾਂ, ਕਾਕਟਲ ਥੱਲੇ ਸ਼ਿਫਟ ਕਰਤੇ ਤੇ ਫਿੰਚ ਨੂੰ ਉੱਪਰ ਸ਼ਿਫਟ ਕਰਤਾ।